ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ, ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ, ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ।
ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਜੋ FSSAI ਜੋ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿੰਦਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਲੈਣ, ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ, ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ 'ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਵੀ ਜੋ FSSAI ਜਾਂ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿੰਦਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ।
ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂਧਨ ਹੈ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ 'ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ। ਔਰ ਇਸ ਦੇ ਨਾਲ ਹੀ ਜੋ FSSAI ਜੋ ਐਕਟ ਕਹਿੰਦਾ ਹੈ ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਦਾਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ 'ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਵੀ ਜੋ FSSAI ਜਾਂ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ।
ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ, ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ, ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ।
ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਦੀਆਂ ਖਬਰਾਂ ਦੇ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਦਾਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਵੀ ਜੋ FSSAI ਜੋ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਦੇ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਹੈ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ 'ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਜੋ FSSAI ਜਾਂ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿੰਦਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ।
ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ, ਉਹਦੇ।
ਉੱਤਰ ਪੂਰਬ ਦੇ ਭਾਰਤੀ ਸੂਬੇ ਸਿੱਕਿਮ ਨੂੰ ਭਾਰਤੀ ਸੰਘ ਦੇ ਵਿੱਚ ਸ਼ਾਮਲ ਹੋਣਾ ਸਾਲ ਪੂਰੇ ਹੋ ਗਏ ਨੇ। ਇਸ ਮੌਕੇ ਸਿੱਕਿਮ ਦੇ ਵਿੱਚ ਭਾਰਤੀ ਸੰਘ ਦੇ ਵਿੱਚ 50 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚਣਾ ਸੀ, ਪਰ ਮੌਸਮ ਦੀ ਖਰਾਬੀ ਕਾਰਨ ਪ੍ਰਧਾਨ ਮੰਤਰੀ ਇੱਥੇ ਨਹੀਂ ਪਹੁੰਚ ਸਕੇ। ਇਸ ਲਈ ਉਹਨਾਂ ਵੱਲੋਂ।